ਸੰਗਰੂਰ ਦੀ ਭੱਠਲ ਬਸਤੀ 'ਚ ਦੋ ਧਿਰਾਂ ਵਿਚਕਾਰ ਹੋਈ ਜ਼ਬਰਦਸਤ ਲੜਾਈ ਦੌਰਾਨ ਜੰਮ ਕੇ ਇੱਟਾਂ ਪੱਥਰਾਂ ਦੀ ਵਰਤੋਂ ਕੀਤੀ ਗਈ। ਪੀੜਤ ਰੂਪ ਸਿੰਘ ਨੇ ਦੱਸਿਆ ਕਿ ਉਸ ਦੇ ਲੜਕੇ ਦੇ ਸਹੁਰੇ ਪਰਿਵਾਰ ਵੱਲੋਂ ਉਨ੍ਹਾਂ ਉੱਤੇ ਰਾਤ ਨੂੰ ਘਰ ਵੜ ਕੇ ਹਮਲਾ ਕੀਤਾ ਗਿਆ, ਜਿਸ ਵਿੱਚ ਉਨ੍ਹਾਂ ਦੇ ਘਰੇਲੂ ਸਮਾਨ ਦੀ ਭੰਨਤੋੜ ਕੀਤੀ ਗਈ। ਉਨ੍ਹਾਂ ਪੁਲਿਸ ਕੋਲ ਸ਼ਿਕਾਇਤ ਕਰ ਇਨਸਾਫ ਦੀ ਮੰਗ ਕੀਤੀ ਗਈ ਹੈ। ਦੂਜੇ ਪਾਸੇ ਪੁਲਿਸ ਅਧਿਕਾਰੀ ਨੇ ਜਾਂਚ ਕਰਕੇ ਬਣਦੀ ਕਾਰਵਾਈ ਦੀ ਗੱਲ ਆਖੀ ਹੈ। ਵੇਖੋ ਗੁਰਵਿੰਦਰ ਸਿੰਘ ਗੁਰੀ ਦੀ ਖਾਸ ਰਿਪੋਰਟ।
ਮੇਰੇ ਭਾਈ ਦਾ ਸਾਲਾ ਸੀ ਜੀ, ਨਾਲ ਉਹਦੇ ਬੰਦੇ ਸੀਗੇ ਸੱਤ ਅੱਠ, ਤੇ ਉਹ ਆਏ ਸੀ ਸਾਡੇ ਨਾਲ ਪੰਚਾਇਤੀ ਗੱਲ ਕਰਨ ਵਾਸਤੇ। ਗੱਲ ਕਰਕੇ ਉਹ ਗਾਲਾਂ ਕੱਢਣ ਲੱਗ ਗਿਆ ਮੇਰੇ ਭਾਈ ਨੂੰ, ਤੇ ਉਹ ਚੱਕ ਕੇ ਫੱਟੀ ਮਾਰਨ ਲੱਗਿਆ ਸੀ, ਛਡਾ ਰਹੇ ਸੀਗੇ।
ਕੀ ਗੱਲ ਕਰਦੇ ਸੀ ਉਹ?
ਉਹ ਗੱਲ ਕਰਦੇ ਸੀਗੇ ਵੀ ਸਾਨੂੰ ਘਰ ਰਹਿਣ ਵਾਸਤੇ ਦਿਓ। ਤੇ ਅਸੀਂ ਕਿਹਾ ਵੀ ਚੱਲ ਕਮਰਾ ਪਾ ਕੇ ਰਹਿ ਜਾ ਆਪਦਾ, ਮੈਨੇ ਆਪਦੇ ਥਰੂ ਹੀ ਪਾਇਆ ਸਾਰਾ ਘਰ। ਮੈਂ ਤੂੰ ਆਪਦਾ ਅੱਡ ਪਾ ਲਾ ਭਾਈ, ਰਹਿ ਜਾ। ਤੇ ਉਹਦੀ ਘਰ ਵਾਲੀ ਕਹਿੰਦੀ ਵੀ ਮੈਂ ਕੰਧ ਕੱਢੂੰਗੀ ਵਿੱਚ ਦੀ। ਹੁਣ ਸਾਡੇ ਲਈ 50 ਗਜ, 60, 100 ਗਜ ਜਗ੍ਹਾ, ਉਹ 'ਚ ਕੀ ਕੰਧ ਕੱਢਾਂਗੇ? ਠੀਕ ਹੈ ਜੀ। ਤੇ ਰਹੀ ਗੱਲ, ਇਹਨਾਂ ਨੇ ਕਿਹਾ ਵੀ ਅਸੀਂ ਤਾਂ ਅੱਧਾ ਹਿੱਸਾ ਲਵਾਂਗੇ ਇਹਦੇ ਵਿੱਚੋਂ। ਅਸੀਂ ਤਾਂ ਫਿਰ ਵੀ ਮੰਨ ਗਏ ਦੀ ਮੈਂ ਕੰਧ ਨਹੀਂ ਕੱਢਣੀ, ਤੁਸੀਂ ਐਂ ਹੀ ਰਹਿ ਜਾਓ। ਠੀਕ ਹੈ। ਤੇ ਉਹ ਕਹਿੰਦੇ ਵੀ ਐਵੇਂ ਨਹੀਂ ਰਹਿਣ ਦੇਗੇ। ਫਿਰ ਅਸੀਂ ਮੇਰੇ ਵੱਡੇ ਭਾਈ ਨੂੰ ਕੁੱਟਣ ਲੱਗ ਗਏ ਆ, ਤੇ ਫਿਰ ਅਸੀਂ ਛਡਾਉਣ ਲੱਗ ਗਏ ਬਸ। ਫਿਰ ਭੱਜ ਗਿਆ ਉਹ, ਫਿਰ ਕੁੱਟ ਕੱਟ ਕੇ ਸਾਨੂੰ ਭੱਜ ਗਏ ਆ। ਫਿਰ ਆ ਕੇ ਉਹਨਾਂ ਨੇ ਮੁੰਡੇ ਬੁਲਾ ਲਏ, ਫਿਰ ਅਸੀਂ ਉਦੋਂ ਭੱਜ ਗਏ ਆ।
ਰਾਤ ਨੂੰ ਫਿਰ ਆਏ ਨੇ?
ਰਾਤ ਨੂੰ 2 ਵਜੇ ਫੇਰ ਆਏ ਨੇ ਜੀ, ਫੇਰ ਕੁੱਟਣ ਆਏ ਨੇ। ਫਿਰ ਅਸੀਂ ਲੁੱਕ ਕੇ ਗੁਆਂਢੀਆਂ ਦੇ ਘਰੇ ਪਏ ਆ। ਅੱਛਾ। ਤੇ ਸਾਡੇ ਸਾਰੇ ਗੁਆਂਢੀਆਂ ਨੇ ਦੇਖਿਆ ਤੇ ਸਾਰੀ ਗਵਾਹੀ ਦੇਣ ਨੂੰ ਤਿਆਰ ਨੇ। ਸਾਡਾ 50,000 ਰੁਪਇਆ ਸੀਗਾ ਜੀ, ਉਹ ਚੱਕ ਕੇ ਲੈ ਗਿਆ। ਮੈਂ ਲੌਂਗੋਵਾਲੇ ਪੇਂਟ ਵਾਲੇ ਤੋਂ ਲੈ ਕੇ ਆਇਆ ਸੀਗਾ ਜੀ।
ਕਾਹਦੇ ਵਾਸਤੇ?
ਉਹ ਮੈਂ ਘਰੇ ਫਰਸ਼ ਲਵਾਉਣਾ ਸੀਗਾ ਜੀ।
ਅੱਛਾ। ਫਿਰ ਪੈਸੇ ਮੋੜਨ ਨੂੰ ਕਹਿੰਦੇ ਨੇ ਉਹ?
ਹਜੇ ਤਾਂ ਕੁਝ ਨਹੀਂ, ਉਹਦਾ ਇਨਸਾਫ ਹੀ ਨਹੀਂ ਦਿੰਦਾ ਸਾਨੂੰ ਕੋਈ, ਸਾਡੀ ਸੁਣਵਾਈ ਨਹੀਂ ਹੁੰਦੀ ਸਰਕਾਰ ਵੱਲੋਂ।
ਮੁੰਡੇ ਨਾਲ ਲੜਾਈ ਹੋਈ ਹੈ ਜੀ ਸਹੁਰਿਆਂ ਦੀ, ਤੁਹਾਡੇ ਮੁੰਡੇ ਦੀ।
ਹਾਂਜੀ।
ਉਹ ਅੱਡ ਰਹਿੰਦੇ ਨੇ, ਤੁਹਾਡੇ ਨਾਲ ਕਿਉਂ ਲੜੇ ਇੱਥੇ ਆ ਕੇ?
ਬਸ ਜੀ, ਉਹ ਕੋਈ ਪਤਾ ਹੀ ਨਹੀਂ ਸਾਨੂੰ ਕੀ ਲੜਨਗੇ। ਮੇਰੇ ਤਾਂ ਮੁੰਡਾ ਵਧੀਆ ਵੱਸਦਾ ਤੀ, ਕਰਦਾ ਤੀ, 3 ਸਾਲ ਦਾ ਅੱਡ ਤੀਗਾ। ਇੱਕ ਦਿਨ ਪਹਿਲਾਂ ਇਹਦਾ ਸਾਲਾ ਆਇਆ ਤੀਗਾ, ਸਾਨੂੰ ਕੋਈ ਪਤਾ ਨਹੀਂ ਤੀਗਾ। ਅਸੀਂ ਵਧੀਆ ਉਹਦੀ ਸੇਵਾ ਕਰੀ, ਠੰਡਾ ਲਿਆਂਦਾ, ਸਾਰਾ ਕੁਝ ਕਰਿਆ। ਮੈਨੂੰ ਕਹਿੰਦਾ ਵੀ ਮੈਂ ਹੁਣੀ ਜਾਨਾ ਗਾ, ਜਾਂਦਾ ਜਾਂਦਾ ਉਹਨੂੰ 4 ਵੱਜ ਗਏ। ਸਾਨੂੰ ਕੋਈ ਪਤਾ ਨਹੀਂ ਤੀਗਾ। ਪਲੇਟਾਂ ਪਈਆਂ ਨੇ, ਮੇਰੇ ਤਾਂ ਸਾਰੀ ਲੱਤ ਸੁੱਜੀ ਪਈ ਆ।
ਇਹ ਕਿਹਨੇ ਮਾਰਿਆ?
ਇਹ ਉਹਨਾਂ ਨੇ ਮਾਰਿਆ, ਮੁੰਡੇ ਨੇ ਉਹਦੇ।
ਨਹੀਂ, ਜਦੋਂ ਘਰੇ ਆਏ ਨੇ ਤੁਹਾਡੇ ਇਕੱਠੇ ਹੋ ਕੇ, ਕੀ ਕਹਿੰਦੇ ਸੀ ਵੀ ਕਿਉਂ ਇੱਕ ਦਿਨ?
ਉਹ ਮੈਨੂੰ ਧੱਕਾ ਦਿੱਤਾ ਜੀ ਉਹਨਾਂ ਨੇ।
ਮੰਗ ਕੀ ਸੀ ਉਹਨਾਂ ਦੀ, ਕੀ ਕਹਿੰਦੇ ਸੀ ਉਹ?
ਉਹ ਮੰਗ ਐਂ ਕਹਿੰਦੇ ਸੀਗੇ ਵੀ ਮੇਰੇ ਕੁੜੀ ਨੂੰ ਹਿੱਸਾ ਦੇ ਦਿਓ।
ਅੱਛਾ।
ਮੇਰੀ ਭੈਣ ਨੂੰ। ਅਸੀਂ ਆਖਿਆ ਹਿੱਸਾ ਲੈ ਲੈ, ਕਮਰਾ ਤਿਆਰ ਆ।
ਅੱਛਾ ਬਾਈ, ਆਪਣਾ?
ਗੁਰਜੀਤ ਕੌਰ ਜੀ।
ਤੁਸੀਂ ਦੇਖੇ ਸੀ ਤੁਹਾਡੇ ਗੁਆਂਢ 'ਚ ਲੜਾਈ ਹੋਈ ਆ, ਜੋ ਉਹਨਾਂ ਨਾਲ ਕੁੱਟਮਾਰ ਹੋਈ ਆ,
ਸਾਡਾ ਘਰ ਤੋੜਿਆ? ਸਿਰੇ ਤੇ ਘਰ ਹੈ ਜੀ। ਅਸੀਂ ਉੱਥੋਂ ਜਦੋਂ ਬਸਤੀ 'ਚ ਵੜੇ ਨੇ, ਐਂਟਰੀ ਕੀਤੀ ਇਹਨਾਂ ਨੇ ਅੰਦਰ, ਉਦੋਂ ਅਸੀਂ ਨੇ ਦੇਖੇ ਨੇ ਬਸਤੀ 'ਚ ਵੜਦੇ।
ਅੱਛਾ ਜੀ।
ਅਸੀਂ ਕਿਹਾ ਇੱਟਾਂ ਚੱਕੀਆਂ ਨੇ ਫਿਰ ਉੱਥੋਂ ਮੇਰੇ ਮੋੜ ਤੋਂ, ਕੰਧ ਤੋਂ ਇੱਟਾਂ ਚੱਕਣ ਲੱਗੇ। ਮੈਂ ਕਿਹਾ ਮੇਰੀ ਕੰਧ ਤੋਂ ਇੱਟ ਨਹੀਂ ਚੱਕਣੀ, ਖਬਰਦਾਰ ਤੁਸੀਂ ਇੱਟ ਨਹੀਂ ਚੱਕਣੀ। ਇੱਟ ਉੱਥੋਂ ਚੱਕੀ ਨੇ ਉਹਨਾਂ ਨੇ, ਫਿਰ ਦੂਜੇ ਗੁਆਂਢੀਆਂ ਦੇ ਇੱਟਾਂ ਚੱਕੀ ਉਹਨਾਂ ਨੇ। ਦੂਜੇ ਗੁਆਂਢੀਆਂ ਦੇ ਇੱਟਾਂ ਚੱਕ ਕੇ ਉਰਾਂ ਲੈ ਕੇ ਆਏ ਨੇ, ਕਿਰਪਾਨਾਂ ਵੀ ਉਹਨਾਂ ਕੋਲੇ ਨੇ, ਮੋਟਰਸਾਈਕਲ ਦੀਆਂ ਚੈਨਾਂ ਬੁਲਟ ਦੀਆਂ ਉਹ ਉਹਨਾਂ ਦੇ ਹੱਥਾਂ 'ਚ ਨੇ।
ਗਾਲਾਂ ਦਿੰਦੇ ਆਏ ਨੇ, ਕਹਿੰਦਾ ਕਿਹੜਾ ਨਿਕਲਦਾ ਨਿਕਲੋ ਉਹਨਾਂ ਬਾਹਰ। ਉਹਨਾਂ ਨੂੰ ਅਸੀਂ ਇਹਨਾਂ ਨੂੰ ਲਲਕਾਰਾ ਦੇਤਾ ਵੀ ਭਾਈ ਬੰਦੇ ਬਾਹਰ ਲਿਆ ਗਏ, ਵੀ ਤੁਸੀਂ ਪਰਾਂ ਉਰਾਂ ਹੋ ਜਾਓ ਕਰ ਦੇਣੇ, ਵੀ ਬੰਦੇ ਉਹ ਜ਼ਿਆਦੇ ਨੇ, ਇਹ ਬੰਦੇ ਥੋੜੇ ਸੀਗੇ, ਇਹਨਾਂ ਤੇ ਵਾਰਦਾਤ ਹੋ ਜਾਂਦੀ। ਇੰਨੀ ਗੱਲ ਤੋਂ ਇਹਨਾਂ ਨੇ ਲਲਕਾਰਾ ਸੁਣਿਆ, ਇਹ ਸਾਈਡਾਂ ਤੇ ਹੋ ਗਏ, ਆਪੋ ਆਪਦੇ ਸਾਈਡ ਤੇ ਹੋ ਗਏ। ਸਾਈਡ ਤੇ ਹੋ ਗਏ ਜਦੋਂ ਉਦੋਂ ਬਾਅਦ ਇਹਨਾਂ ਨੇ ਤੋੜ ਭੰਨ ਕੀਤੀ ਆ।
ਤੁਸੀਂ ਮਗਰ ਦੇਖਣ ਆਏ ਸੀ ਵੀ ਕੀ ਗੱਲ ਲੜਾਈ ਹੋਈ ਹੈ?
ਜਦ ਨੂੰ ਅਸੀਂ ਦੇਖਣ ਆਏ ਜੀ, ਮਗਰ ਦੋ ਚਾਰ ਬੁੜੀਆਂ ਹੋਰ ਵੀ ਤੀਆਂ ਆਈਆਂ, ਉਹ ਵੀ ਦੇਖਣ ਆਈਆਂ, ਸਭ ਦੇਖ ਕੇ ਲੁੱਕ ਗਈਆਂ ਬੰਦਿਆਂ ਨੂੰ ਦੇਖ ਕੇ ਵੀ ਇਹ ਤਾਂ ਜ਼ਿਆਦਾ ਖਤਰਨਾਕ ਨੇ। ਅਸੀਂ ਵੀ ਲੁੱਕ ਕੇ ਫਿਰ ਦੇਖ ਕੇ ਵੀ ਬੰਦੇ ਨਾ ਜਾਣੀਏ ਸਾਡੇ ਤੇ ਵਾਰਦਾਤ ਕਰ ਜਾਣਗੇ।
ਕੀ ਨਾਮ ਹੈ ਜੀ ਆਪਣਾ?
ਰੂਪ ਸਿੰਘ ਹੈ ਜੀ।
ਰੂਪ ਸਿੰਘ ਜੀ, ਲੜਾਈ ਹੋਈ ਹੈ ਤੁਹਾਡੇ ਘਰੇ, ਤੋੜ ਭੰਨ ਕੀਤੀ ਹੈ, ਕਿਹਨੇ ਕੀਤੀ ਹੈ?
ਇਹ ਮੁੰਡੇ ਦੇ ਸਹੁਰੇ ਨੇ ਜੀ।
ਕੀ ਨਾਮ ਮੁੰਡੇ ਦਾ?
ਮੁੰਡੇ ਦਾ ਨਾਮ ਸਤਗੁਰ ਹੈ ਜੀ।
ਜਿਨ੍ਹਾਂ ਨੇ ਕੀਤੀ ਉਹਨਾਂ ਦਾ ਨਾਮ ਕੀ ਨੇ?
ਉਹਨਾਂ ਦਾ ਨਾਮ ਨਹੀਂ ਜਾਣਦਾ ਜੀ ਮੈਂ, ਇੱਕ ਸਾਲੇ ਦਾ ਮੁੰਡੇ ਦਾ ਨਾਮ ਜਾਣਦਾ ਗਾ।
ਉਹਦਾ ਨਾਮ ਕੀ ਹੈ?
ਉਹਦਾ ਨਾਮ ਸਨੀ ਹੈਗਾ।
ਸਨੀ, ਉਹ ਬੰਦੇ ਲੈ ਕੇ ਆਇਆ ਸੀ?
ਹਾਂਜੀ।
ਕੀ ਕਾਰਨ ਸੀਗਾ?
ਕਾਰਨ ਸਾਡਾ ਹੀ ਕੀ ਸੀਗਾ, ਮੈਨੂੰ ਕਹਿੰਦੇ ਵੀ ਹਿੱਸਾ ਦੇ ਦਿਓ, ਮੈਂ ਹਿੱਸਾ ਮੈਂ ਕਿਹਾ ਵੀ ਦੋ ਜਵਾਕ ਵਿਆਹ ਕੇ ਮੈਂ ਦੇ ਦੂੰਗਾ। ਬਸ ਆਹ ਗੱਲ ਹੋਈ ਹੈ ਜੀ, ਹੋਰ ਕੋਈ ਗੱਲ ਨਹੀਂ। ਤੇ ਉਸ ਤੋਂ ਬਾਅਦ ਮੇਰੇ ਮੁੰਡੇ ਨੂੰ ਗਾਲਾਂ ਗੁਲਾਂ ਜਿਹੀਆਂ ਕੱਢਣ ਲੱਗ ਗਏ। ਚਲੋ ਮੇਰੇ ਮੁੰਡੇ ਦੇ ਫੱਟੀ ਚੱਕ ਕੇ ਮਾਰਨ ਲੱਗਿਆ। ਤੇ ਉਹ ਇੰਨੇ ਦੂਸਰੇ ਮੁੰਡੇ ਪਹਿਲੇ ਬੈਠੇ ਸੀ, ਉਹਨਾਂ ਨੇ ਹਟਾ ਤੇ ਫੱਟੀ ਫੁੱਟੀ ਫੜ ਲਈ, ਬਸ ਜੱਫ ਜੱਫੀ ਹੋ ਗਈ।
ਠੀਕ ਹੈ ਜੀ।
ਬਸ ਆਹ ਹੋਇਆ ਜੀ, ਹੋਰ ਸਾਡਾ ਕੋਈ ਬਸ ਅਸੀਂ ਜੱਫਮ ਜੱਫੀ ਹੁੰਦੇ, ਉਹ ਆਪਦੇ ਘਰ ਨੂੰ ਵਗ ਗਏ, ਅਸੀਂ ਆਪਦੇ ਘਰੇ ਬੈਠ ਗਏ। ਉਹਨੇ 2-4 ਮਿੰਟਾਂ ਬਾਅਦ ਹੀ ਉੱਥੋਂ ਬੰਦੇ ਬੁਲਾ ਕੇ ਸਾਡਾ, ਅਸੀਂ ਭੱਜ ਗਏ ਜਦੋਂ ਦੇਖੀ ਬੰਦੇ ਆ ਗਏ ਖਾਸੇ, ਅਸੀਂ ਭੱਜ ਗਏ, ਉਹਨਾਂ ਨੇ ਸਾਡਾ ਮਗਰੋਂ ਤੋੜਤਾ ਸੀ, ਨਹੀਂ ਮਿਲੇ।
ਅੱਛਾ ਜੀ।
ਬਸ ਆਹ ਕੁਛ ਹੈ ਜੀ, ਸਾਡੇ ਨਾਲ ਹੋਰ ਕੁਛ ਨਹੀਂ ਹੋਇਆ।
ਕੀ ਮੰਗ ਕਰਦੇ ਹੋ ਸਰਕਾਰ ਤੋਂ?
ਸਰਕਾਰ ਤੋਂ ਹੀ ਸਾਡਾ ਇਹ ਸਮਝ ਆ ਹੋਣਾ ਚਾਹੀਦਾ, ਬਸ ਆਹ ਸਾਡਾ ਕਲੀਅਰ ਹੋ ਜੇ। ਮੈਂ ਤਾਂ ਦਿਹਾੜੀ ਕਰਦਾ, ਰੋਜ਼ ਖਾਣਾ ਗਾ, ਬਸ ਉਹੀ ਕਮਾਉਣੀ ਉਹੀ ਖਾਣਾ।
ਮੁੰਡਾ ਤੁਹਾਡਾ ਅੱਡ ਰਹਿੰਦਾ ਹੈ?
ਮੁੰਡਾ ਕਿਰਾਏ ਤੇ ਰਹਿੰਦਾ ਜੀ, 3-4 ਸਾਲ ਹੁੰਦੇ।
3-4 ਸਾਲ।
ਜਦ ਹੀ ਵਿਆਹ ਜਦ ਹੀ ਅੱਡ।
ਉਹ ਦੋਨੇ ਧਿਰਾਂ ਜਿਹੜੀਆਂ ਹੈਗੀਆਂ, ਇਹਨਾਂ ਦਾ ਪਰਿਵਾਰਕ ਮਸਲਾ ਹੈਗਾ, ਇਹਨਾਂ ਦੀ ਰਿਸ਼ਤੇਦਾਰੀ ਆਪਸ ਵਿੱਚ। ਇਹ ਇਹਨਾਂ ਦਾ ਆਉਣ ਜਾਣ ਪਿੱਛੇ ਕੋਈ ਝਗੜਾ ਹੋਇਆ ਹੈਗਾ। ਦੋਨੇ ਧਿਰਾਂ ਨੂੰ ਅੱਜ ਬੁਲਾਇਆ ਹੋਇਆ ਥਾਣੇ ਦੇ ਵਿੱਚ, ਜੋ ਵੀ ਹਾਲਾਤ ਹੋਣਗੇ ਉਹਨਾਂ ਦਾ ਕਾਰਵਾਈ ਕੀਤੀ ਜਾਊ।
ਸਰ, ਉਹ ਕਹਿੰਦੇ ਨੇ ਵੀ ਰਾਤ ਨੂੰ 2 ਵਜੇ ਸਾਡੇ ਘਰੇ ਆਏ ਸੀ, ਕਹਿੰਦਾ 5 ਵਜੇ ਕੁੱਟਮਾਰ ਕਰਕੇ ਗਏ ਨੇ।
ਨਹੀਂ, 11 ਵਜੇ ਆਏ ਸੀ, ਸਾਡੀ ਪੁਲਿਸ ਪਾਰਟੀ ਮੌਕੇ 'ਤੇ ਚਲੀ ਗਈ ਸੀਗੀ।
ਅੱਛਾ ਜੀ।
ਤੇ ਉਹਨਾਂ ਨੂੰ ਸੈਟੀਸਫਾਈਡ ਕਰਵਾ ਦੇ, ਦੋਨੇ ਧਿਰਾਂ ਚਲੀਆਂ ਗਈਆਂ ਸੀ ਆਪਣੀ ਸਾਈਡ ਤੇ 2 ਵਜੇ ਤੱਕ ਕੋਈ ਸਾਡੇ ਮਾਮਲਾ ਧਿਆਨ 'ਚ ਨਹੀਂ ਆਇਆ।